ਮੰਮਾ, ਤੁਸੀਂ ਕੀ ਕਰਨ ਦੇ?
ਹਾਂਜੀ ਪੁੱਤ। ਮੈਂ ਕੱਪੜੇ ਜੋੜਨ ਡਈ ਆ।
ਆਇਓ ਮੇਰੇ ਨਾਲ ਸੈਰ ਕਰਕੇ ਆਈਏ।
ਹੁਣ?
ਹਾਂਜੀ, ਸਵੇਰੇ ਸਵੇਰੇ।
ਸਵੇਰ ਸੈਰ ਜਿਹੜੀ ਹੁੰਦੀ ਉਹ ਪੰਜ ਛੇ ਵਜੇ ਨਾਲ ਕਰੀਦੀ ਆ। ਹੁਣ ਤੇ ਅੱਠ ਵੱਜ ਗਏ ਬਾਹਰ।
ਕੋਈ ਨਾ। ਕੋਈ ਨਾ, ਆਇਓ ਚੱਲੀਏ, ਮੂਡ ਫਰੈਸ਼ ਹੋ ਜਾਊਗਾ।
ਅੱਛਾ, ਤੇ ਮੇਰੇ ਕੰਮ ਕਿੰਨੇ ਕਰਨੇ ਆ?
ਹਾਂ। ਕੋਈ ਨਾ, ਇੱਕੋ ਰਾਉਂਡ ਕਰਕੇ ਆ ਜਾਂਗੇ।
ਤੇ ਤੂੰ ਕਰਾਉਂਗੀ ਮੇਰੇ ਨਾਲ ਕੰਮ?
ਹਾਂ।
ਹਾਂ, ਕੰਮ ਕਰਨਾ ਨਹੀਂ ਆਉਂਦਾ, ਇਹ ਮੈਂ ਕਰਾਉਂਗੀ, ਹਨਾ?
ਹਾਂ। ਹਾਂ।
ਕੱਲ ਨਾ ਚੱਲ ਜੀਏ ਆਪਾਂ।
ਨਹੀਂ, ਅੱਜ ਜੀ ਕਰਦਾ ਵਾ।
ਅੱਛਾ। ਚੱਲ ਬਸ ਚੱਲ ਚੱਲੀ।
ਆਇਓ ਚੱਲੀਏ।
ਚਲਾ ਮੈਂ ਬਾਅਦ ਚ ਹੀ ਆਣ ਕੇ ਕਰ ਲੈਂਦੀ ਹਾਂ। ਤੇ ਆ ਚੱਪਲ ਪਾ ਕੇ ਜਾਣਾ ਸੀਗਾ ਤੇ ਏਡੀ ਉੱਚੀ ਜੁੱਤੀ ਪਾ ਕੇ ਤੇ ਫੇਰ ਤੁਰ ਪਈ ਤੂੰ।
ਨਹੀਂ, ਮੈਨੂੰ ਇਹੋ ਚੰਗੀ ਲੱਗਦੀ ਆ।
ਹੈਂ?
ਇਹੋ ਚੰਗੀ ਲੱਗਦੀ ਮੈਨੂੰ।
ਲੱਤਾਂ ਥੱਕ ਜਾਣੀਆਂ ਵਾਂ, ਕਿੱਡੀ ਦੂਰ ਤੱਕ ਫੇਰ ਜਾਣਾ ਤੇ।
ਨਾ।
ਸਮਰੀਤ, ਵੇਖ ਕਿੰਨੀ ਧੁੱਪ ਨਾ ਚੜ ਗਈ ਉਹ, ਤੇ ਤੂੰ ਦੂਜਾ ਮੈਨੂੰ ਹੁਣ ਕਹਿਣ ਦੀ ਸੈਰ ਕਰਨ ਨੂੰ, ਹਨਾ?
ਹਾਂਜੀ। ਮੈਂ ਮੰਮਾ ਨੂੰ ਵੀ ਇੱਧਰ ਲੈ ਆਉਂਦੀ ਹੁੰਦੀ ਸੀਗੀ।
ਅੱਛਾ, ਤੇ ਮੰਮਾ ਆ ਜਾਂਦੇ ਹੁੰਦੇ ਸੀ ਏਦਾਂ ਧੁੱਪ ਦੇ ਵਿੱਚ?
ਹਾਂ।
ਹੈਂ? ਤੇ ਕਹਿੰਦੇ ਨੀ ਹੁੰਦੇ ਵੀ ਧੁੱਪ ਚੜ ਗਈ ਇੰਨੀ?
ਹਾਂ। ਨਹੀਂ, ਮੰਮਾ ਨੇ ਥੋੜਾ ਜਿਹਾ ਕਹਿਣਾ ਕਿ ਧੁੱਪ ਚੜ ਗਈ ਆ ਤੇ ਨਹੀਂ ਕਰਨੀ, ਪਰ ਫਿਰ ਵੀ ਮੈਂ ਮਨਾ ਲੈਣਾ।
ਹਾਂ। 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 ਅੱਛਾ ਅੱਛਾ, ਠੀਕ ਆ। ਤੇ
ਉਹ ਤੇ ਜਿਹੜੀ ਗੱਲ ਕਵਾਂ ਉਹੀ ਮੰਨ ਲੈਂਦੇ ਹੁੰਦੇ ਸੀ, ਜੋ ਮੈਂ ਕਵਾਂ ਉਹੀ ਬਣਾ ਦਿੰਦੇ ਸੀਗੇ।
ਅੱਛਾ, ਤੇ ਤੂੰ ਦੂਜਾ ਮੈਂ ਗੱਲ ਤੇ ਤੂੰ ਮੇਰੇ ਤੋਂ ਵੀ ਮਨਵਾ ਲੈਂਦੀ ਆ,
ਹਾਂ।
ਹਨਾ?
ਹਾਂ।
ਤੈਨੂੰ ਕਿਹੜੀ ਮੰਮਾ ਜ਼ਿਆਦਾ ਪਿਆਰ ਕਰਦੀ?
ਤੁਸੀਂ ਵੀ ਕਰਦੇ ਆ, ਪਰ ਮੇਰੇ ਮੰਮਾ ਉਹ ਜ਼ਿਆਦਾ ਕ- ਪਿਆਰ ਕਰਦੇ ਸੀਗੇ ਉਹ ਵਾਲੇ।
ਅੱਛਾ।
ਤੇ ਤੁਰ ਕੇ ਆ ਜਾ, ਮੈਂ ਦੌੜ ਕੇ ਚੱਲੀ ਹੁਣ।
ਲੈ ਦੌੜ ਵੀ ਗਈ ਉਹਦੇ, ਮੇਰਾ ਸਾਥ ਛੱਡ ਵੀ ਗਈ ਆ।
ਆਈ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਹੌਲੀ ਚੱਲਿਆ ਕਰ, ਸੱਟ ਲਵਾ ਕੇ ਬਹਿ ਗਈ ਆ ਨਾ। ਚੱਲ ਉੱਠ। ਕਿੰਨੇ ਕਿਹਾ ਸੀਗਾ ਤੈਨੂੰ ਇੰਨੀ ਦ- ਤੇਜ਼ ਦੌੜ? ਬੜੀ ਸੋਹਣੀ ਤੁਰ ਕੇ ਆਉਣ ਡਈ ਸੀ ਤੂੰ।
ਕਿਸ ਤਰ੍ਹਾਂ ਝਿੜਕਣ ਡਈ ਕੁੜੀ ਨੂੰ, ਕੀ ਹੋਇਆ ਵਾ? ਕੀ ਹੋਇਆ ਪੁੱਤ?
ਮੈਂ ਥੱਲੇ ਡਿੱਗ ਗਈ।
ਥੱਲੇ ਡਿੱਗੀ, ਸੱਟ ਤੇ ਨਹੀਂ ਲੱਗੀ?
ਨਹੀਂ, ਪਰ ਪੀੜ ਹੋਈ ਆ।
ਪੀੜ ਹੋਈ ਆ?
ਹਾਂ।
ਠੀਕ ਹੀ ਰਿੰਪੀ ਮੈਨੂੰ ਆਂਦੀ ਸੀ।
ਕੀ ਕਹਿੰਦੇ ਸੀ ਤੁਹਾਨੂੰ?
ਆਹ ਆਂਦੀ ਕੀ ਕਿ ਵੀ ਵਿਸ਼ਵਾਸ ਨਾ ਕਰਿਆ ਕਰ, ਕਿਸ ਤਰ੍ਹਾਂ ਕੁੜੀ ਨੂੰ ਝਿੜਕਿਆ ਵਾ ਤੇ ਕੀਤਾ ਵਾ।
ਮੈਂ ਡਿੱਗਣ ਤੋਂ ਕਿਹਾ ਉਹਨੂੰ, ਉਹ ਅੱਗੇ ਦੌੜੀ ਦੌੜੀ ਆਉਣ ਡਈ ਸੀ ਤੇ ਡਿੱਗ ਗਈ ਆ।
ਤੇ ਡੇਗੀ ਤੇ ਫੇਰ ਕੀ ਹੋ ਗਿਆ?
ਤੇ ਮੈਂ ਉਹਨੂੰ ਪਹਿਲਾਂ ਕਹਿਣ ਡਈ ਵੀ ਹੌਲੀ ਹੌਲੀ ਚੱਲ, ਹੌਲੀ ਚੱਲ।
ਨਿਆਣਾ ਡੇਗੀ ਪੈਂਦਾ ਵਾ। ਆ ਵੀ ਨਿਆਣਾ ਡੇਗੀ ਪੈਂਦਾ ਵਾ, ਪਰ ਏਦਾਂ ਥੋੜਾ ਝਿੜਕੀਦਾ ਵਾ ਨਿਆਣੇ ਨੂੰ, ਪਿਆਰ ਨਾਲ ਤੂੰ ਠਾਲ ਇਹਨੂੰ, ਤੂੰ ਗਲ ਦੇ ਨਾਲ ਲਾ ਉਹਨੂੰ।
ਚੱਲ ਕੋਈ ਨਹੀਂ ਪੁੱਤ, ਆ ਚੱਲੀਏ ਆਪਾਂ ਘਰ ਨੂੰ। ਪੁੱਤ ਮਤਰਈ ਤੇ ਮਤਰਈ ਹੁੰਦੀ ਨਾ, ਤੂੰ ਪੁੱਛਦੀ ਸੀ ਨਾ ਮਤਰਈ ਕੀ ਹੁੰਦੀ ਆ। ਇਸ ਤਰ੍ਹਾਂ ਪੁੱਤ ਆਪਣੀਆਂ ਮੰਮਾ ਜਿਹੜੀਆਂ ਉਹ ਜੋ ਰੱਬ ਤੇਰੇ ਕੋਲ ਲੈ ਗਿਆ ਵਾ, ਤੇ ਤੂੰ ਨਾ ਸਹੀ ਤੁਰਿਆ ਕਰ ਚੰਗਾ। ਕਿਤੇ ਸੱਟ ਤੇ ਨਹੀਂ ਲੱਗੀ, ਪੀੜ ਪਾੜ ਤੇ ਨਹੀਂ ਹੁੰਦੀ?
ਇੱਥੇ ਇੱਥੇ ਹੁੰਦੀ ਆ।
ਇੱਥੇ ਸਾ ਕਿਤੇ ਸਿੱਲੀ ਤੇ ਨਹੀਂ ਗਈ ਪੱਕੇ ਥਾਂ?
ਪਤਾ ਨਹੀਂ।
ਹਾਂ, ਆਏ ਅੰਦਰ ਜਾ ਕੇ ਆਪਾਂ ਵੇਹਨੇ ਆ।
ਵਾਕਈ ਮੈਂ ਤਾਂ ਮਤਰੇਈ ਆ ਨਾ ਫਿਰ। ਜੋ ਡਿੱਗੀ ਮੇਰੇ ਦਿਲ ਨੂੰ ਕੁਛ ਹੋਇਆ, ਮੈਂ ਤਾਂ ਉਹਨੂੰ ਝਿੜਕਿਆ। ਜੇ ਉਹਦੀ ਮਾਂ ਵੀ ਹੁੰਦੀ, ਉਹਨੇ ਵੀ ਇਦਾਂ ਹੀ ਕਹਿਣਾ ਸੀ ਵੀ ਤੂੰ ਨਾ ਤੇਜ਼ ਤੁਰ। ਕੀ ਮੈਂ ਇਹਨੂੰ ਝਿੜਕ ਨਹੀਂ ਸਕਦੀ? ਵਾਕਈ ਮੇਰੀ ਕਿਸਮਤ ਜਿਹੜੀ ਉਹ ਮਾੜੀ ਆ। ਜੇ ਮੈਨੂੰ ਰੱਬ ਨੇ ਧੀ ਪੁੱਤ ਦਿੱਤਾ ਹੁੰਦਾ, ਮੈਂ ਇੱਥੇ ਨਾ ਆਉਂਦੀ ਤੇ ਨਾ ਇਹਨਾਂ ਦੀਆਂ ਗੱਲਾਂ ਸੁਣਦੀ। ਮੈਂ ਤਾਂ ਕਦੀ ਉਹਨੂੰ ਸਮਝਿਆ ਹੀ ਨਹੀਂ ਕਿ ਕਿਸੇ ਦੀ ਹੋਰ ਦੀ ਕੁੜੀ ਆ।
ਠੀਕ ਹੀ ਰਿੰਪੀ ਮੈਨੂੰ ਆਂਦੀ ਸੀਗੀ ਵੀ ਓਲੇ ਹੋ ਕੇ ਤੇ ਚਾਚੀ ਆਸੇ ਪਾਸੇ ਵੇਖੀ, ਜੇ ਮੈਂ ਨਾ ਵੇਂਦੀ ਹੁੰਦੀ ਸਾਹਮਣੇ ਤਾਂ ਭਾਵੇਂ ਮੇਰੀ ਕੁੜੀ ਨੂੰ ਕੋਟੀ ਦਿੰਦੀ। ਚੁੱਪ ਕਰ, ਚੁੱਪ ਕਰ, ਚੁੱਪ।
ਮਾਤਾ ਬੜੀ ਗਰਮ ਆ, ਕੀ ਹੋਇਆ?
ਹੋਣਾ ਕੀ ਆ, ਕੁੜੀ ਡਿੱਗ ਪਈ ਕਿਤੇ ਤੇ ਝਿੜਕਣ ਡਈ ਕੁੜੀ ਨੂੰ।
ਹਾਂ, ਤੇ ਫਿਰ ਕੀ ਹੋਇਆ ਜੇ ਇਹਨੇ ਗਲਤੀ ਕੀਤੀ? ਉਹਦੇ ਚ ਗਲਤੀ ਤੇ ਝਿੜਕਣ ਡਈ ਹੋਵੇ ਇਹਨੂੰ।
ਆਏ ਪਿਆਰ ਦੇ ਨਾਲ ਉਹਨੂੰ ਠਾਲਦੀ, ਉਹਨੂੰ ਗਲ ਦੇ ਨਾਲ ਲਾਉਂਦੀ, ਇਹ ਥੋੜਾ ਵੀ ਝਿੜਕਣੀ ਡੈ ਪੈਣਾ ਹੈਗਾ। ਇੱਕ ਉਹਦੇ ਸੱਟ ਲੱਗੀ, ਇਹ ਨੀ ਵੇਖਿਆ ਵੀ ਸੱਟ ਲੱਗੀ ਆ ਤੇ ਉਹਨੂੰ ਝਿੜਕੀ ਗਈ ਬਸ, ਤੇ ਮੈਂ ਉਹ ਵੇਖ ਲਿਆ ਤੇ ਮੈਂ ਜਾ ਕੇ ਠਾਲੀ, ਗਲ ਦੇ ਨਾਲ ਲਾਈ।
ਇਹ ਤੇ ਸੈਰ ਕਰਨ ਗਈ ਆ, ਇਹ ਤੇ ਆਉਂਦਿਆਂ ਮੇਰੇ ਹਿਸਾਬ ਨਾਲ ਭੱਜ ਭੁੱਜ ਗਈ ਹੋਣੀ ਆ, ਇਹ ਡਿੱਪ ਡਿੱਪੀ ਹੋਣੀ ਆ ਇਹ।
ਨਿਆਣੀ ਆ, ਫਿਰ ਕੀ ਹੋ ਗਿਆ ਜੇ ਭੱਜੀ ਆ ਤੇ?
ਤੇ ਜੇ ਝਿੜਕ ਲਿਆ ਤਾਂ ਪਹਿਲੀ ਮਾਂ ਵੀ ਤੇ ਝਿੜਕਦੀ ਹੁੰਦੀ, ਫਿਰ ਕੀ ਝਿੜਕ ਲਿਆ ਤੇ?
ਝਿੜਕਦੀ ਹੁੰਦੀ, ਉਹ ਗਲ ਨਾਲ ਵੀ ਲਾਉਂਦੀ ਹੁੰਦੀ ਸੀ। ਉਹ ਤੇ ਐਉਂ ਫੜ ਕੇ ਉੱਠ ਤਾਂ ਐਉਂ ਕਰਨ ਡਈ ਉਹਨੂੰ, ਝੋਲਣ ਡਈ ਉਹਨੂੰ, ਤੇ ਜਾ ਕੇ ਤੇ ਮੈਂ ਠਾਲੀ ਤੇ ਗਲ ਦੇ ਨਾਲ ਲਾਈ।
ਹੋਰ ਕਿੱਦਾਂ ਠਾਲਣਾ? ਉਹ ਇੰਨਾ ਪਿਆਰ ਕਰਦੀ ਆ ਤੂੰ ਉਹਨੇ ਵੀ ਗੱਲ ਤੇ ਤੂੰ ਨਾ ਤੂੰ ਹੁੰਦੀ ਤਾਂ ਉਹਨੇ ਵੀ ਗੱਲ ਨਾਲ ਲਾ ਹੀ ਲੈਣਾ ਸੀ। ਚਲੋ ਤੇਰਾ ਮੋਹ ਜ਼ਿਆਦਾ ਜਾਗ ਪਿਆ, ਦਾਦੀ ਆ ਤੂੰ।
ਆਹੋ, ਦਾਦੀ ਆ ਮੈਂ, ਮੇਰਾ ਤੇ ਫਿਰ ਖੂਨ ਹੋਇਆ, ਮੈਂ ਤੇ ਫਿਰ ਜਾਣਾ ਹੀ ਜਾਣਾ ਸੀ।
ਆਹੋ, ਐਵੇਂ ਏਡਾ ਨਹੀਂ ਕਹੀਦਾ ਹੁੰਦਾ, ਕੋਈ ਗੱਲ ਬੜਾ ਪਿਆਰ ਕਰਦੀ ਐ ਨਾ।
ਪਿਆਰ ਤਾਂ ਮੈਂ ਵੇਹਨੀ ਆ ਕਰਦੀ ਆ, ਪਰ ਮ- ਕੀਤਾ ਸਾਡੇ ਸਾਹਮਣੇ ਕਰਦੀ ਆ।
ਆਹੋ, ਐਵੇਂ ਬਿਨਾਂ ਵਜ੍ਹਾ ਐਵੇਂ ਆਂਢੀਆਂ ਗੁਆਂਢੀਆਂ ਪਿੱਛੇ ਲਾ ਕੇ ਸ਼ੱਕ ਨਹੀਂ ਕਰੀਦਾ ਏਦਾਂ।
ਸ਼ੱਕ ਤੇ ਮੈਂ ਕਰਦੀ ਨਹੀਂ, ਮੈਂ ਤਾਂ ਤੈਨੂੰ ਵੀ ਆਨੀ ਆ ਵੀ ਬੜਾ ਬੜੀ ਸੋਹਣੀ ਆ, ਕੰਮ ਕਰਦੀ ਆ, ਸਭ ਕੁਝ ਕਰਦੀ ਆ, ਅਕਲ ਵਾਲੀ ਆ, ਤੇ ਪਰ ਨਿਆਣੇ ਨੂੰ ਤਾਂ ਨਾ ਇਸ ਤਰ੍ਹਾਂ ਝਿੜਕੇ, ਇਹ ਤਾਂ ਅੱਗੇ ਵਿਚਾਰੀ ਮਿੱਟਣ ਵਾ।
ਚੱਲ ਕੀ ਹੋਇਆ ਨੀ, ਕਿੱਦਾਂ ਡਿੱਗੀ ਤੂੰ?
ਮੈਂ ਉੱਥੋਂ ਭੱਜ ਕੇ ਆਉਂਦੀ ਸੀ, ਮੈਂ ਥੱਲੇ ਡਿੱਗ ਗਈ।
ਹਾਂ,
ਫਿਰ ਮੰਮਾ ਮੈਨੂੰ ਗੁੱਸੇ ਹੋਣ ਲੱਗ ਪਏ। ਫਿਰ ਇੱਥੇ ਵੀ ਵੇਖਿਆ ਕਿ ਸੱਟ ਲੱਗੀ ਕਿ ਨਹੀਂ।
ਤੇ ਮੰਮਾ ਨੇ ਗਲਤੀ ਵੀ ਭੱਜੀ ਕਿਉਂ? ਤੈਨੂੰ ਮੰਮਾ ਨੇ ਕਿਹਾ ਸੀ ਭੱਜਣ ਨੂੰ?
ਨਹੀਂ।
ਹਾਂ, ਉਹਨੇ ਰੋਕਿਆ ਨੀ ਵੀ ਨਹੀਂ ਭੱਜਣਾ?
ਉਹ ਮੈਂ ਗੱਲ ਹੀ ਨਹੀਂ ਸੁਣੀ, ਮੈਂ ਭੱਜ ਕੇ ਆ ਗਈ।
ਆਹ ਤਾਂ ਗਲਤੀ ਤੇ ਇਹਦੀ ਹੈ ਜਿਹੜੀ ਗੱਲ ਨਹੀਂ ਸੁਣੀ ਉਹ।
ਚੱਲ ਨਿਆਣੀ ਆਏ ਵੀ ਅਜੇ ਕਿਹੜੀ ਇਹ ਹੈਗੀ ਆ, ਉਹ ਨੀ ਨਿਆਣੀ ਆ, ਨਿਆਣੇ ਭੱਜਦੇ ਹੁੰਦੇ, ਨਿਆਣਿਆਂ ਨੇ ਕੀ ਕਰਨਾ।
ਆਹ ਤਾਂ ਨਿਆਣੇ ਡਿੱਗ ਡਿੱਗ ਕੇ ਜਵਾਨ ਹੁੰਦੇ ਆ, ਕੋਈ ਗੱਲ ਨਹੀਂ।
ਪਰ ਵੇਖਣਾ ਤੇ ਚਾਹੀਦਾ ਨਾ ਨਿਆਣੇ ਨੂੰ।
ਕੋਈ ਗੱਲ ਨਹੀਂ, ਐਵੇਂ ਨਹੀਂ ਕਹੀਦਾ ਹੋਈਦਾ। ਆਹ ਨਿਆਣੇ ਡਿੱਗ ਡਿੱਗ ਕੇ ਜਵਾਨ ਹੁੰਦੇ ਆ, ਤੂੰ ਵੀ ਨਾ ਬਹੁਤਾ ਸ਼ੱਕ ਨਾ ਕਰਿਆ ਕਰ।
ਸ਼ੱਕ ਕੀ ਕਰਨਾ ਵਾ, ਮੇਰੇ ਕੋ ਨਹੀਂ ਵੇਖ ਕੇ ਜਰਿਆ ਜਾਂਦਾ।
ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ।
ਪੁੱਤ ਭੱਜਿਆ ਨਾ ਕਰ ਤੂੰ, ਚੰਗਾ?
ਆਹ ਚੱਲ ਕੋਈ ਨਹੀਂ।
ਆਹ ਸੱਟ ਲੱਗ ਜੂਗੀ। ਪੀੜ ਤੇ ਨਹੀਂ ਹੁੰਦੀ?
ਨਹੀਂ, ਹੁਣ ਨਹੀਂ ਹੁੰਦੀ।
ਲਾਵਾਂ ਉੱਤੇ ਕੋ?
ਨਹੀਂ, ਹੁਣ ਨੀ ਕੁਛ ਵੀ ਹੋਣ ਡਿਆ।
ਚੱਲ ਚੰਗਾ ਪੁੱਤ, ਨੱਠਿਆ ਨਾ ਕਰ, ਓਦਾਂ ਖੇਡਿਆ ਕਰ, ਚੰਗਾ?
ਠੀਕ ਆ।
ਹੂੰ ਚੰਗਾ, ਤੂੰ ਉੱਠ ਕੇ ਨਾ ਲੰਮੀ ਪੈ ਜਾ ਹੁਣ।
ਠੀਕ ਆ।
ਜੇ ਪੀੜ ਹੋਊ ਤੇ ਮੈਨੂੰ ਦੱਸੀ, ਮੈਂ ਕਵਾਸੀ ਰੋਟੀ ਦਾ ਨਾ ਸੇਕ ਦਊਂਗੀ ਤੇ ਛੇਤੀ ਰਮਾਨ ਆ ਜਾਂਦਾ ਹੁੰਦਾ ਵਾ।
ਠੀਕ ਆ।
ਹਾਂ ਚੰਗਾ ਮੇਰੀ ਧੀ, ਨਾ ਲੰਮੀ ਪੈ।
ਸਮਰੀਤ ਉੱਠ ਪੁੱਤ, ਮੇਰੇ ਨਾਲ ਉੱਧਰ ਆਣ ਕੇ ਨਾ ਗੱਲ ਸੁਣ, ਠੀਕ ਆ?
ਹਾਂਜੀ। ਠੀਕ।
ਜ਼ਿਆਦਾ ਤਾਂ ਨਹੀਂ ਪੀੜ ਹੁੰਦੀ ਮੇਰੀ ਧੀ ਦੇ?
ਨਹੀਂ, ਥੋੜੀ ਜਿਹੀ ਹੁੰਦੀ ਆ।
ਤੇ ਸਮਰੀਤ ਏਦਾਂ ਪੁੱਤ ਥੋੜੀ ਦੌੜੀ ਦਾ ਹੁੰਦਾ ਵਾ। ਬੜੀ ਸੋਹਣੀ ਤੂੰ ਮੇਰੇ ਨਾਲ ਤੁਰ ਕੇ ਆਉਣ ਡਈ ਸੀਗੀ।
ਉਹ ਫਿਰ ਉੱਥੇ ਧੁੱਪ ਪੈਣ ਡਈ, ਮੈਂ ਕਿਹਾ ਭੱਜ ਕੇ ਚਲ ਜਾਂਦੀ ਆ।
ਤੇ ਵੇਖ ਅੱਜ ਮੈਂ ਤੈਨੂੰ ਉਹ ਵੀ ਕਿਹਾ ਸੀ ਵੀ ਚੱਪਲਾਂ ਪਾ ਲਾ, ਇੱਕ ਤੂੰ ਏਡੀ ਨਾ ਉੱਚੀ ਜੁੱਤੀ ਪਾਈ ਆ ਹਨਾ।
ਨਹੀਂ, ਇਹਦੇ ਕਰਕੇ ਨਹੀਂ ਲੱਗੀ, ਉੱਥੇ ਪੱਥਰ ਸੀਗੀ ਤੇ ਉਹਦੇ ਨਾਲ ਪੈਰ ਅੜ ਗਿਆ ਏਦਾਂ।
ਤੇ ਜੇ ਪੁੱਤ ਜ਼ਿਆਦਾ ਸੱਟ ਲੱਗ ਜਾਂਦੀ ਫੇਰ? ਮੇਰਾ ਤਾਂ ਧੜਾਕਾ ਹੀ ਨਿਕਲ ਗਿਆ ਸੀਗਾ। ਮੈਨੂੰ ਸਮਝ ਹੀ ਨਹੀਂ ਲੱਗੀ ਵੀ ਮੈਂ ਤੇ ਤੇ ਮੈਂ ਤੈਨੂੰ ਝਿੜਕਣ ਲੱਗ ਪਈ।
ਮੇਰੇ ਮੰਮਾ ਵੀ ਝਿੜਕਦੇ ਹੁੰਦੇ ਸੀ ਜਦੋਂ ਮੈਂ ਡਿੱਗਦੀ ਹੁੰਦੀ ਸੀਗੀ।
ਝਿੜਕਦੇ ਹੁੰਦੇ ਸੀਗੇ?
ਹਾਂ।
ਪਰ ਏਦਾਂ ਨਾ ਮੇਰਾ ਪੁੱਤ ਦੌੜਿਆ ਕਰ, ਠੀਕ ਆ?
ਠੀਕ ਆ।
ਏਦਾਂ ਫਿਰ ਜ਼ਿਆਦਾ ਸੱਟ ਲੱਗ ਜਾਂਦੀ ਫਿਰ। ਚਲ ਹੁਣ ਤੇ ਝਰੀਟ ਹੀ ਆਈ ਆ, ਜ਼ਿਆਦਾ ਨਹੀਂ ਸੱਟ ਹੈਗੀ, ਠੀਕ ਆ?
ਹਮ,
ਤੇ ਫਿਰ ਏਦਾਂ ਮੇਰੀ ਨਾ ਗੱਲ ਸੁਣ ਲਿਆ ਕਰ।
ਠੀਕ ਆ।
ਹੈਂ? ਚਲ ਬੜੀ ਸਿਆਣੀ ਹੈ ਮਿੱਤੀ। ਚੱਲ ਕੋਈ ਨਹੀਂ, ਫਿਰ ਖੇਡਣੀ ਪੀੜ ਨਹੀਂ ਨਾ ਹੁੰਦੀ ਪਈ ਜ਼ਿਆਦਾ?
ਹਾਂ, ਨਹੀਂ ਜ਼ਿਆਦਾ ਨਹੀਂ ਹੁੰਦੀ।
ਚੱਲ ਖੇਡ ਲਾ ਫਿਰ, ਜੀਵਨ ਨਾਲ ਚੱਲ ਜਾ ਖੇਡ ਲਿਆ।
ਠੀਕ ਆ।
ਤੇ ਦੌੜੀ ਨਾ ਹੁਣ, ਨਾ ਦੌੜੀ।
ਠੀਕ।
ਮੇਰੀ ਨਾ ਮਾੜੀ ਕਿਸਮਤ ਨਾ ਮੇਰਾ ਪਿੱਛਾ ਹੀ ਨਹੀਂ ਛੱਡਦੀ। ਮੈਨੂੰ ਬੜਾ ਦਿਲ ਨੂੰ ਕੁਛ ਹੋਇਆ ਸੀਗਾ ਜਦੋਂ ਸਮਰੀਤ ਡਿੱਗੀ ਤੇ ਮੈਨੂੰ ਸਮਝ ਹੀ ਨਹੀਂ ਆਈ ਤੇ ਮੈਂ ਉਹਨੂੰ ਝਿੜਕਣਾ ਸ਼ੁਰੂ ਕਰ ਦਿੱਤਾ। ਕੀ ਮੈਂ ਸਮਰੀਤ ਨੂੰ ਝਿੜਕ ਨਹੀਂ ਸਕਦੀ ਹੈਗੀ? ਕਹਿੰਦੀ ਮੇਰੀ ਮੰਮਾ ਵੀ ਝਿੜਕਦੀ ਹੁੰਦੀ ਸੀ। ਤੇ ਜੇ ਮੈਂ ਝਿੜਕ ਲਿਆ ਤਾਂ ਕੀ ਫ- ਫਰਕ ਪੈ ਗਿਆ? ਉਹਦੀ ਗਲਤੀ ਤੋਂ ਹੀ ਕਿਹਾ ਸੀਗਾ ਵੀ ਨਾ ਦੌੜਿਆ ਕਰ ਏਦਾਂ।
ਪਤਾ ਨਹੀਂ ਮੰਮੀ ਵੀ ਨਾ ਕਦੀ ਤੇ ਬੜੇ ਵਧੀਆ ਹੁੰਦੇ ਆ ਤੇ ਕਦੀ ਪਤਾ ਨਹੀਂ ਕਿਉਂ ਇੱਦਾਂ ਦੀਆਂ ਗੱਲਾਂ ਸੋਚਣ ਲੱਗ ਪੈਂਦੇ ਆ। ਮਤਰੇਈ ਮਤਰੇਈ ਕਰਦੇ ਰਹਿੰਦੇ ਆ। ਉਹ ਤਾਂ ਮੈਨੂੰ ਵੀ ਪਤਾ ਮੈਂ ਮਤਰੇਈ ਆ, ਪਰ ਦੱਸਣਾ ਜ਼ਰੂਰੀ ਹੁੰਦਾ ਵੀ ਇਹ ਮਤਰੇਈ ਆ। ਮੇਰੇ ਤਾਂ ਕਦੀ ਮਨ 'ਚ ਹੀ ਨਹੀਂ ਆਇਆ ਵੀ ਇਹ ਕਿਸੇ ਹੋਰ ਦੀ ਕੁੜੀ ਆ, ਮੈਨੂੰ ਤਾਂ ਆਪਣੀ ਲੱਗਦੀ ਆ।
ਰੋਟੀ ਬਣ ਗਈ?
ਰੋਟੀ ਪਕਾਉਣ ਵਾਲੀ ਆ।
ਅੱਛਾ, ਉਹ ਲੇਡੀ ਹੋਇਆ ਰੋਟੀ ਦਾ।
ਹਾਂ, ਉਹ ਸਮਰੀਤ ਕਹਿੰਦੀ ਸੈਰ ਕਰਕੇ ਆਈਏ ਤਾਂ ਫਿਰ ਮੈਂ ਉਹਦੇ ਨਾਲ ਚਲੇਗੀ।
ਹੂੰ ਕੀ ਗੱਲ ਕਿੱਦਾਂ ਡਿੱਪੀ ਸਮਰੀਤ?
ਹਾਂ, ਸਮਰੀਤ ਇੱਕ ਤਾਂ ਉਹਨੇ ਜੁੱਤੀ ਉੱਚੀ ਪਾਈ ਸੀਗੀ ਤੇ ਮੈਂ ਉਹਨੂੰ ਸਗੋਂ ਇੱਥੋਂ ਹੀ ਜਾਣ ਲੱਗਿਆ ਕਿਹਾ ਵੀ ਵੀ ਸਮਰੀਤ ਸੈਰ ਕਰਨ ਜਾਣਾ ਤੇ ਚੱਪਲਾਂ ਪਾ ਕੇ ਜਾ।
ਹੂੰ
ਕਹਿੰਦੀ ਨਹੀਂ ਮੈਂ ਉਹੀ ਪਾਉਣੀ ਆ।
ਹੂੰ
ਸਾਨੂੰ ਬੜੀ ਸੋਹਣੀ ਗੱਲਾਂ ਕਰਦੀ ਪਈ ਸੀਗੀ ਤੇ ਅੱਗੋਂ ਦੌੜ ਆਈ ਤੇ ਉਹਨੇ ਮੈਨੂੰ ਤਾਂ ਕਹਿਣ ਦਾ ਮੌਕਾ ਹੀ ਨਾ ਦਿੱਤਾ ਉਹਨੇ ਵੀ ਨਾ ਦੌੜ।
ਅੱਛਾ।
ਤੇ ਉਹ ਆਣ ਕੇ ਤੇ ਜਦੋਂ ਮੈਂ ਇੱਥੇ ਵੇਖਿਆ ਤੇ ਉਹ ਡਿੱਗ ਗਈ ਤੇ ਉਹ ਉਹਨੂੰ ਮੈਂ ਝਿੜਕ ਦਿੱਤਾ ਤੇ ਉਹਨੇ ਦੂਜਾ ਮੰਮੀ ਨੇ ਵੇਖ ਲਿਆ ਤੇ ਮੰਮੀ ਬੋਲਣ ਲੱਗ ਪਈ ਵੀ ਤੂੰ ਮਤਰੇਈ ਆ, ਤੂੰ ਤਾਂ ਝਿੜਕਦੀ ਆ।
ਨਹੀਂ ਮੰਮਾ, ਉਹਦੀ ਮਾਤਾ ਦੀ ਤੇ ਆਦਤ ਵਾ, ਕੋਈ ਗੱਲ ਨਹੀਂ, ਨਿਆਣੇ ਡਿੱਗਦੇ ਰਹਿੰਦੇ, ਕੋਈ ਡਿੱਗ ਡਿੱਗ ਕੇ ਜਵਾਨ ਹੁੰਦੇ ਸਾਰੇ।
ਨਹੀਂ ਗਲਤੀ ਮੇਰੀ ਵੀ ਆ, ਮੈਂ ਐਵੇਂ ਝਿੜਕ ਛੱਡਿਆ, ਮੈਨੂੰ ਨਹੀਂ ਝਿੜਕਣਾ ਚਾਹੀਦਾ।
ਤੇ ਝਿੜਕਣਾ ਨਹੀਂ ਜਦੋਂ ਬੱਚੇ ਨੇ ਤੁਹਾਨੂੰ ਝਿੜਕਣਾ ਹੀ ਹੈ, ਜਦੋਂ ਗਲਤੀ ਕਰਦਾ ਤੇ ਝਿੜਕਣਾ ਕਿਉਂ ਨਹੀਂ ਬੱਚੇ ਨੂੰ?
ਉੱਦਾਂ ਤਾਂ ਉਹ ਕਹਿੰਦੀ ਕਹਿੰਦੀ ਮੇਰੇ ਮੰਮਾ ਵੀ ਝਿੜਕਦੇ ਹੁੰਦੇ ਸੀਗੇ, ਪਰ ਪਤਾ ਨਹੀਂ ਮੇਰੇ ਦਿਲ ਨੂੰ ਕੁਛ ਹੋਇਆ ਤੇ ਮੈਂ ਤਾਂ ਕਰਕੇ ਝਿੜਕਤਾ ਵੀ ਜ਼ਿਆਦਾ ਸੱਟ ਨਾ ਲੱਗ ਗਈ ਹੋਵੇ।
ਉੱਦਾਂ ਹੀ ਜਿੱਥੇ ਪਿਆਰ ਹੋਏ ਉੱਥੇ ਝਿੜਕਣਾ ਹੁੰਦਾ ਵਾ, ਕਿਹੜੀ ਗੱਲ ਵਾ। ਮਾਤਾ ਤਾਂ ਉੱਦਾਂ ਹੀ ਗਰਮ ਸੁਭਾਅ ਵਾ, ਹੋ ਜਾਂਦੀ ਕਾਹਲੀ ਪੈ ਜਾਂਦੀ ਉਹਨੂੰ, ਕੋਈ ਗੱਲ ਨਹੀਂ, ਉਹਦਾ ਗੁੱਸਾ ਨਾ ਕਰਿਆ ਕਰੋ।
ਨਹੀਂ ਗੁੱਸਾ ਤਾਂ ਨਹੀਂ ਮੈਂ ਕੀਤਾ, ਮੈਨੂੰ ਤੇ ਆਪ ਨੂੰ ਹੀ ਹੋਇਆ ਕਿ ਸ਼ਾਇਦ ਮੇਰਾ ਕੋਈ ਧੀ ਪੁੱਤ ਨਹੀਂ ਹੈਗਾ ਤਾਂ ਕਰਕੇ।
ਇਹ ਹੁਣ ਤੇਰਾ ਤੇਰੀ ਆ, ਤੂੰ
ਮੈਂ ਤਾਂ ਸਮਝਦੀ ਹਾਂ ਪਰ ਹੋਰ ਨਹੀਂ ਨਾ ਕੋਈ ਸਮਝਦਾ। ਕਹਿੰਦੇ ਰਿੰਪੀ ਵੀ ਮੈਨੂੰ ਕਹਿੰਦੀ ਆ ਇੱਦਾਂ ਵੀ ਮਤਰੇਈ ਆ।
ਕੋਈ ਹੁਣ ਨਹੀਂ ਸਮਝ ਕਿੰਨਾ ਪਿਆਰ ਕਰ। ਉਹ ਤੇ ਐਵੇਂ ਗੁਆਂਢੀਆਂ ਪਿੱਛੇ ਲੱਗ ਜਾਂਦੀ ਮਾਤਾ, ਮਾਤਾ ਸਾਨੂੰ ਤਾਂ ਕੰਮ ਹੀ ਇਹਦਾ ਏਦਾਂ ਵਾ, ਤੂੰ ਉਹ ਮਾਤਾ ਦੀ ਗੱਲ ਦਿਲ ਤੇ ਨਾ ਲਾਇਆ ਕਰ ਬਸ।
ਜਦੋਂ ਕੋਈ ਕਹਿੰਦਾ ਦਿਲ ਤੇ ਤਾਂ ਫਿਰ ਲੱਗ ਹੀ ਜਾਂਦੀ ਆ ਜਦੋਂ।
ਨਹੀਂ ਨਹੀਂ ਕੋਈ ਗੱਲ ਨੀ। ਨਿਆਣੇ ਜੇ ਝਿੜਕਣਾ ਨਹੀਂ ਪੈਂਦਾ, ਗਲਤੀ ਤੋਂ ਝਿੜਕਣਾ ਹੀ ਆ, ਫਿਰ ਵਿਗਾੜਨਾ ਥੋੜ੍ਹੀ ਆ। ਚੱਲ ਮੰਨ ਨਹੀਂ ਲਾਈਦੀ ਹੋਈ, ਚੱਲ ਪਕਾ ਫਿਰ ਰੋਟੀ, ਕੋਈ ਗੱਲ ਨਹੀਂ।
ਠੀਕ।
ਹਾਂ। ਮਾਤਾ ਵੀ ਨਾ ਐਵੇਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ ਬਹਿ ਜਾਂਦੀ। ਇੰਨਾ ਪਿਆਰ ਕਰਦੀ ਹੈ ਕੁੜੀ ਨੂੰ ਇਹ। ਪਹਿਲੇ ਇਹਦੀ ਮਾਂ ਵੀ ਤਾਂ ਝਿੜਕੀ ਰਹਿੰਦੀ ਸੀ, ਜਦੋਂ ਆਪ ਝਿੜਕਦੀ ਆ ਉਦੋਂ ਵੇਂਹਦੀ ਨਹੀਂ ਕੋਈ ਝਿੜਕਣ ਲੱਗੀ, ਤੇ ਜਦੋਂ ਸਮੱਤ ਬਖਸ਼ੇ ਮਾਤਾ ਪਰਮਾਤਮਾ।